ਤੇ ਸਾਡੇ ਗੁਰੂ ਸਾਹਿਬ ਪਤਾ ਕੀ ਕਹਿੰਦੇ ਨੇ? ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹਿ। ਲੈ ਅਸੀਂ ਕਿੰਨੇ ਚੰਗੇ ਬਣ ਬਣ ਕੇ ਬਈ ਜਾਈਏ, ਕੱਪੜੇ ਵੀ ਲੱਖ ਰੁਪਈਆ ਮੀਟਰ ਵਾਲੇ ਪਾ ਲਈਏ, ਵੀ ਮਹਾਰਾਜ ਤੁਹਾਨੂੰ ਚੰਗੇ ਲੱਗਾਂਗੇ, ਕਿਤੇ ਮੱਥੇ ਵੀ ਨਾ ਲੱਗੋ, ਰਹਿਤ ਤੇ ਤੁਹਾਡੀ ਹੈ ਨਹੀਂ। ਜਿਹੜੇ ਸ਼੍ਰੀਮਾਨ ਹੋਏ ਨਾ ਬਲਵੰਤ ਸਿੰਘ ਜੀ ਰਾਣਾ ਸਾਹਿਬ ਵਾਲੇ, ਉਹ ਜਿੱਥੇ ਵੀ ਜਾਂਦੇ ਹੁੰਦੇ ਇਹੋ ਹੀ ਪੜ੍ਹਦੇ ਹੁੰਦੇ, ਮੈਨੂੰ ਸਿੱਖ ਨਾ ਪਿਆਰਾ ਲੱਗਦਾ, ਰਹਿਤ ਪਿਆਰੀ ਗੁਰਾਂ ਨੂੰ। ਕਹਿੰਦੇ ਸਿੱਖ ਨਾ ਪਿਆਰਾ ਲੱਗਦਾ, ਰਹਿਤ ਪਿਆਰੀ ਗੁਰਾਂ ਨੂੰ।
ਸਿੱਖ ਨਾ ਪਿਆਰਾ ਲੱਗਦਾ, ਰਹਿਤ ਪਿਆਰੀ ਗੁਰਾਂ ਨੂੰ। ਮੈਨੂੰ ਸਿੱਖ ਨਾ ਪਿਆਰਾ ਲੱਗਦਾ, ਰਹਿਤ ਪਿਆਰੀ ਗੁਰਾਂ ਦੀ।
ਕਹਿੰਦੇ ਸਿੱਖ ਨਾ ਪਿਆਰਾ ਲੱਗਦਾ ਜੀ, ਰਹਿਤ ਪਿਆਰੀ ਗੁਰਾਂ ਨੂੰ। ਕਹਿੰਦੇ ਸਿੱਖ ਨਾ ਪਿਆਰਾ ਲੱਗਦਾ, ਰਹਿਤ ਪਿਆਰੀ ਗੁਰਾਂ ਨੂੰ।
ਸਿੱਖ ਨਾ ਪਿਆਰਾ ਲੱਗਦਾ, ਰਹਿਤ ਪਿਆਰੀ ਗੁਰਾਂ ਨੂੰ। ਕਹਿੰਦੇ ਸਿੱਖ ਨਾ ਪਿਆਰਾ ਲੱਗਦਾ, ਰਹਿਤ ਪਿਆਰੀ ਗੁਰਾਂ ਨੂੰ।
ਪਿਆਰੇ ਜੀ ਰਹਿਤ ਪਿਆਰੀ ਗੁਰਾਂ ਨੂੰ, ਸੰਗਤੇ ਰਹਿਤ ਪਿਆਰੀ ਗੁਰਾਂ ਨੂੰ। ਪਿਆਰੇ
ਜੀ ਰਹਿਤ ਪਿਆਰੀ ਗੁਰਾਂ ਨੂੰ, ਸੰਗਤੇ ਰਹਿਤ ਪਿਆਰੀ ਗੁਰਾਂ ਨੂੰ।
ਸੰਗ ਤੇ
ਸਿੱਖ ਨਾ ਪਿਆਰਾ ਲੱਗਦੇ ਜੀ।
ਰਹਿਤ ਪਿਆਰੀ ਗੁਰਾਂ ਨੂੰ।
ਹਾਂਜੀ, ਸਿੱਖ ਨਾ ਪਿਆਰਾ ਲੱਗਦੇ ਜੀ।
ਰਹਿਤ ਪਿਆਰੀ ਗੁਰਾਂ ਨੂੰ।
ਸਿੱਖ ਨਾ ਪਿਆਰਾ ਲੱਗਦੇ ਜੀ।
ਰਹਿਤ ਪਿਆਰੀ ਗੁਰਾਂ ਨੂੰ।
ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹਿ। ਰਹਿਣੀ ਰਹੇ, ਮਰਿਆਦਾ ਵਿੱਚ ਰਹੇ। ਅੱਗ ਮਰਿਆਦਾ ਵਿੱਚ ਹੈ ਨਾ, ਰੋਟੀਆਂ ਪਕਾ ਦਿੰਦੀ ਹੈ। ਪਾਣੀ ਮਰਿਆਦਾ ਵਿੱਚ ਹੈ, ਫਸਲਾਂ ਹੋਏਗਾ ਤੇ ਜੇ ਖੁੱਲ੍ਹਾ ਹੀ ਚੱਲ ਪਿਆ, ਨੁਕਸਾਨ ਹੀ ਨੁਕਸਾਨ ਹੈ। ਇਹ ਨਹੀਂ ਚੱਲਣਾ, ਕਿਸੇ ਪਾਬੰਦੀ 'ਚ ਰਹਿਣਾ। ਰਹਿਤ ਦਾ ਮਤਲਬ ਪਾਬੰਦੀਆਂ। ਆ ਖਾਣਾ ਹੈ, ਆ ਨਹੀਂ ਖਾਣਾ, ਆ ਪਾਉਣਾ ਹੈ, ਆ ਨਹੀਂ ਪਾਉਣਾ, ਇੱਥੇ ਜਾਣਾ ਹੈ, ਇੱਥੇ ਨਹੀਂ ਜਾਣਾ, ਆ ਕੰਮ ਕਰਨਾ ਹੈ, ਆ ਨਹੀਂ ਕਰਨਾ, ਆ ਬੋਲਣਾ ਹੈ, ਆ ਨਹੀਂ ਬੋਲਣਾ, ਆ ਸੁਣਨਾ ਹੈ, ਗੰਦੇ ਗੀਤ ਇਹ ਜਿਹਾ ਆ ਨਹੀਂ ਸੁਣਨਾ, ਆ ਦੇਖਣਾ ਹੈ, ਆ ਨਹੀਂ ਦੇਖਣਾ, ਇੱਧਰ ਕਦਮ ਪੁੱਟਣਾ ਹੈ, ਇੱਧਰ, ਇਹਨੂੰ ਕਹਿੰਦੇ ਰਹਿਤ ਮਰਿਆਦਾ। ਰਹਿਣੀ ਰਹੇ ਸੋਈ ਸਿੱਖ ਮੇਰਾ, ਗੁਰੂ ਮਹਾਰਾਜ ਦੇ ਬਚਨ।